ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲੋ, ਸਾਰਿਆਂ ਨੂੰ ਜੀ ਆਇਆਂ ਕਹਿੰਦੇ, ਮੋਸਟ welcome ਕਹਿੰਦੇ। ਸੋ ਬੜਾ ਹੀ ਚੰਗਾ ਲੱਗ ਰਿਹਾ ਤੁਸੀਂ ਸਾਰੇ ਜਣੇ ਇੰਨੇ ਪਿਆਰ ਨਾਲ, ਇੰਨੇ ਸੁਣਨ ਵਾਲੇ ਸੁਰੀਲੇ ਬੰਦੇ ਬੈਠੇ ਹੋ। ਸੋ ਮੈਂ ਅਨਮੋਲ ਸਾਮਾ, ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਮੈਂ ਜਿੰਨਾ ਵੀ ਦਸ ਪੰਦਰਾਂ ਮਿੰਟ ਗਾਵਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਲੱਗੂ, ਵਧੀਆ ਲੱਗੂ। ਤਾਂ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਆਗਿਆ ਬਖਸ਼ੋ। ਜ਼ੋਰਦਾਰ, ਇਹਨਾਂ ਤਾੜੀਆਂ ਨੇ ਐਨਰਜੀ ਦੇਣੀ ਮੈਨੂੰ। ਇੱਕ ਵਾਰ ਜ਼ੋਰਦਾਰ ਪਲੀਜ਼ ਖੁੱਲ ਕੇ ਤਾੜੀ ਮਾਰੋ ਜਰਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੇ ਆਵੇ ਮਾਹੀ, ਵੇ ਆਵੇ ਮਾਹੀ, ਵੇ ਤੈਨੂੰ ਸੱਦ ਪਈ ਵੇ ਮਾਰਾਂ, ਤੇ ਤੂੰ ਮੁਲਕ ਵਸਾ ਲਿਆ ਕੇ। ਉਹ ਪੰਛੀ ਵੀ ਪਰਤ ਉਹ ਘਰਾਂ ਨੂੰ ਆ ਗਏ, ਤੇ ਕਿਉਂ ਦਿਲ ਨਹੀਂ ਕਰਦਾ ਤੇ ਤੇ ਕਿਉਂ ਦਿਲ ਨਹੀਂ ਕਰਦਾ ਤੇ।
ਕਿਵੇਂ ਹੋ? ਖੁਸ਼ ਹੋ ਜੀ ਸਾਰੇ? ਚੜ੍ਹਦੀ ਕਲਾ ਚੋਂ? ਪਰਮਾਤਮਾ ਜਿੱਥੇ ਵੀ ਸਾਡੇ ਪੰਜਾਬੀ ਭੈਣ ਭਰਾ ਵਸਦੇ ਆ, ਸਾਰਿਆਂ ਨੂੰ ਖੁਸ਼ ਰੱਖੇ, ਆਬਾਦ ਰੱਖੇ। ਤੁਹਾਨੂੰ ਇੱਥੇ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਉਧਰਲੇ ਪਰਿਵਾਰਾਂ ਨੂੰ ਪੰਜਾਬ ਦੇ ਵਿੱਚ ਚੜ੍ਹਦੀ ਕਲਾ 'ਚ ਰੱਖੇ। ਤੁਹਾਡੀਆਂ ਇੱਥੋਂ ਠੰਡੀਆਂ ਹਵਾਵਾਂ ਉਹਨਾਂ ਨੂੰ ਜਾਣ, ਉਹਨਾਂ ਦੀਆਂ ਠੰਡੀਆਂ ਹਵਾਵਾਂ ਤੁਹਾਨੂੰ ਸਾਰਿਆਂ ਨੂੰ ਆਉਣ। ਹਰੇਕ ਦੀ ਜਿਹੜੀ ਆਸ ਮੁਰਾਦ ਆ, ਜਿਹੜੀ ਵੀ ਉਹ ਲੈ ਕੇ ਆਉਂਦਾ, ਪੂਰੀ ਹੋਵੇ। ਤਾਂ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਸਿਡਨੀ ਦੇ ਵਿੱਚ ਮੇਰਾ ਤੀਜਾ ਸ਼ੋਅ ਆ। ਪਹਿਲਾਂ ਮੈਂ ਅਠਾਰਾਂ ਦੇ ਵਿੱਚ ਆਇਆ ਸੀ, ਅਹ ਰਾਜਵੀਰ ਜਵੰਦਾ, ਨਛੱਤਰ ਗਿੱਲ, ਇੱਕ ਵਾ- ਬੜੀ ਵੱਡੀ ਟੀਮ ਸੀ ਉਦੋਂ। ਦੋ ਹਜ਼ਾਰ ਤੇਈ ਦੇ ਵਿੱਚ ਮੈਂ ਤੇ ਸਰਗੀ ਮਾਨ, ਅੱਜ ਮੇਰੇ ਨਾਲ ਮੈਂ ਤੇ ਜਨਤ ਕੌਰ। ਕੋਸ਼ਿਸ਼ ਕਰਾਂਗੇ ਜਿਹੜੇ ਗੀਤਾਂ ਨੂੰ ਤੁਸੀਂ ਆਪਣੇ ਘਰਾਂ ਸੁਣਦੇ ਹੋ, ਕਾਰਾਂ ਸੁਣਦੇ ਹੋ, ਟਰੈਕਟਰਾਂ ਤੇ ਸੁਣਦੇ ਹੋ, ਮੋਟਰਾਂ ਤੇ ਸੁਣਦੇ ਹੋ, ਸਾਰੇ ਤੁਹਾਨੂੰ ਸੁਣਾ ਕੇ ਜਾਈਏ। ਆਓ ਜੀ, ਆਸ ਕਰਦੇ ਇਸ ਪ੍ਰੋਗਰਾਮ ਨੂੰ ਸਫਲ ਬਣਾਈਏ ਸਾਰੇ ਜਣੇ ਰਲ ਕੇ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਜਦ ਵੀ ਸੋਚਾਂ ਦੇ ਵਿੱਚ ਪਈਏ, ਨਿਤ ਅਰਦਾਸਾਂ ਕਰਦੇ ਰਹੀਏ। ਜਦ ਵੀ ਸੋਚਾਂ ਦੇ ਵਿੱਚ ਪਈਏ, ਨਿਤ ਅਰਦਾਸਾਂ ਕਰਦੇ ਰਹੀਏ। ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ, ਉਹ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਝਲਕ ਤੇਰੀ ਸਹਿਣ ਜੋਗਾ ਹੋ ਗਿਆ ਗੁੰਗਾ ਸੀ, ਕੁਝ ਕਹਿਣ ਜੋਗਾ ਹੋ ਗਿਆ। ਅਕਾਲ ਪੁਰਖ ਵਾਹਿਗੁਰੂ, ਤੇਰੀ ਰਹਿਮਤ ਦਾ ਸਦਕਾ ਮੈਂ ਇਹਨਾਂ ਬੰਦਿਆਂ 'ਚ ਬਹਿਣ ਜੋਗਾ ਹੋ ਗਿਆ। ਪੂਰੀ ਦੀ ਪੂਰੀ ਗਿੱਲ ਟਰਾਂਸਪੋਰਟ, ਸਾਡਾ ਮੰਨਾ ਗਿੱਲ, ਮਨੀ ਗਿੱਲ, ਉਹਨਾਂ ਦੇ ਨਾਲ ਜਿੰਨੀ ਵੀ ਟੀਮ ਜੁੜੀ ਹੋਈ, ਉਹਨਾਂ ਸਾਰਿਆਂ ਦਾ ਸਤਿਕਾਰ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਾਏ ਸਾਰਿਆਂ ਦੇ। ਤੇ ਮੈਂ ਜਿੱਥੇ ਤੁਹਾਡੇ ਨਾਲ ਸੋਲੋ ਗਾ ਲੈਣਾ ਬਹੁਤ ਵਿਚਰਿਆ, ਉੱਥੇ ਦੁਗਾਣੇ ਦੇ ਨਾਲ ਬਹੁਤ ਵਿਚਰਿਆ, ਤੁਸੀਂ ਬਹੁਤ ਸੁਣਿਆ। ਤਾਂ ਮੇਰੀ ਮੁਰਾਦ ਮੇਰੇ ਨਾਲ ਦੁਗਾਣੇ ਤੇ ਸਾਥ ਦੋਗੀ ਮੈਡਮ ਜੰਤ ਕੌਰ, ਜ਼ੋਰਦਾਰ ਤਾੜੀਆਂ ਨਾਲ ਦਿਓ।
ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਹੋ? Welcome ਸਾਰਿਆਂ ਨੂੰ, ਬਹੁਤ ਵਧੀਆ ਆਡੀਅੰਸ।
ਆ ਤੁਸੀਂ ਬੋਲ ਕੇ ਹੁਣ ਕਿਹਾ, ਹੁਣ ਠੀਕ ਹੋ ਜਾਣਗੇ ਸਾਰੇ। ਬੰਦੇ ਨੂੰ ਕਿੱਥੇ ਕੋਈ ਪਸੰਦ ਕਰਦਾ। ਜ਼ੋਰਦਾਰ ਤਾੜੀਆਂ ਮਾਰਦਾ ਜੰਤ ਕਰ ਦੋ। ਪਿਆਰ ਵੀ ਉਹ ਦਰਬਾਰੀ ਕਰਨਾ ਉਹ ਬਾਲੀ ਮਿਲਣੇ ਦੀ ਕਰ ਜਰ
ਬਾਲੇ ਮਿਲਣੇ ਦੀ ਜ਼ਿੱਦ ਕਰੀ ਜਾਨਾ ਏ, ਸੱਚੀ ਵੇ ਤੇਰਾ ਹਾਲ ਈ ਕੋਈ।
ਨੀ ਰੱਖ ਕੇ ਤੈਨੂੰ ਟਿਕਾਣੇ ਦੱਸੀ ਸੋਚ ਕੇ, ਐਡੀ ਵੀ ਮੈਨੂੰ ਕਾਹਲ ਨੀ ਕੋਈ।
ਕੀ ਠਰੂ ਠੰਡ ਚ ਸਰੀਰ ਮਰ ਜਾਣਿਆ।
ਨੀ ਮਿੱਤਰਾਂ ਦੀ ਲੋਈ ਰੱਖ ਲਈ।
ਅੱਛਾ,
ਹੋ ਬਾਲੀ ਮਿਲਣੇ ਦੀ ਜ਼ਿੱਦ ਕਰੀ ਜਾਣਾ ਏ, ਸੱਚੀ ਵੇ ਤੇਰਾ ਹਾਲ ਨੀ ਕੋਈ।
ਬਾਲੇ ਮਿਲਣੇ ਦੀ ਜ਼ਿੱਦ ਕਰੀ ਜਾਨਾ ਏ, ਸੱਚੀ ਵੇ ਤੇਰਾ ਹਾਲ ਈ ਕੋਈ।
ਨੀ ਰੱਖ ਕੇ ਤੈਨੂੰ ਟਿਕਾਣੇ ਦੱਸੀ ਸੋਚ ਕੇ, ਐਡੀ ਵੀ ਮੈਨੂੰ ਕਾਹਲ ਨੀ ਕੋਈ।
ਵੇ ਠਰੂ ਠੰਡ ਚ ਸਰੀਰ ਮਰ ਜਾਣਿਆ।
ਮਿੱਤਰਾਂ ਦੀ ਲੋਈ ਰੱਖ ਲਈ।
ਅੱਛਾ, ਆਏ ਹਾਏ ਆਏ,
ਹੋ ਚੰਨ ਵਰਗੇ ਨੀ ਚੰਨ ਵਰਗੇ, ਚੰਨ ਵਰਗੇ ਮੁੰਡੇ ਨੂੰ ਜਾਨੀ ਮੇਰੀਏ ਨੀ ਬਾਂਹ ਚ ਲਕੋਈ ਰੱਖ ਲਈ।
ਅੱਛਾ,
ਚੰਨ ਵਰਗੇ ਮੁੰਡੇ ਨੂੰ ਜਾਨੀ ਮੇਰੀਏ ਨੀ ਬਾਂਹ ਚ ਲਕੋਈ ਰੱਖ ਲਈ।
ਤੂੰ ਜਿੰਮਿਆ ਵੇ ਭੋਲਿਆ ਸ਼ਿਕਾਰੀਆ, ਕਬੂਤਰੀ ਦੀ ਆਸ ਨਾ ਕਰੀ।
ਨੀ ਭਾਵੇਂ ਬਹਿ ਕੇ ਬਨੇਰੇ ਉੱਤੋਂ ਉੱਡ ਜੀ ਨੇ ਮੁੰਡੇ ਨੂੰ ਨਿਰਾਸ਼ ਨਾ ਕਰੀ।
ਆ ਆਹ ਆਹ, ਪਿੰਡ ਜਿੰਮਿਆ ਵੇ ਭੋਲਿਆ ਸ਼ਿਕਾਰੀਆ, ਕਬੂਤਰੀ ਦੀ ਆਸ ਨਾ ਕਰੀ।
ਨੀ ਭਾਵੇਂ ਬਹਿ ਕੇ ਬਨੇਰੇ ਉੱਤੋਂ ਉੱਡ ਜੀ ਨੇ ਮੁੰਡੇ ਨੂੰ ਨਿਰਾਸ਼ ਨਾ ਕਰੀ।
ਕਹਿੰਦਾ ਆਖਰ ਨੂੰ ਖੇੜਿਆਂ ਤੇ ਵਸਣਾ ਵੇ ਰਾਂਝਿਆਂ ਦਾ ਪਿਆਰ ਭੁੱਲ ਕੇ।
ਨੀ ਕਿਹੜੇ ਕੰਮ ਦਾ ਰਹੂਗਾ ਡੁੱਬ ਜਾਣੀਏ ਨੀ ਗੜਵੀ ਚ ਦੁੱਧ ਡੁੱਲ ਕੇ।
ਵੇ ਤੂੰ ਲੱਗਦਾ ਬਥੇਰੀਆਂ ਦਾ ਪੱਟਿਆ।
ਓਏ ਇੱਕ ਵਾਰੀ ਤੂੰ ਹੀ ਪੱਟ ਲਈ। ਹੋ ਚੰਨ ਵਰਗੇ, ਚੰਨ ਵਰਗੇ, ਨੀ ਚੰਨ ਵਰਗੇ, ਚੰਨ ਵਰਗੇ ਮੁੰਡੇ ਨੂੰ ਜਾਨੀ ਮੇਰੀਏ ਨੀ ਬਾਂਹ ਚ ਲਕੋਈ ਰੱਖ ਲਈ। ਚੰਨ ਵਰਗੇ ਮੁੰਡੇ ਨੂੰ ਜਾਨੀ ਮੇਰੀਏ ਨੀ ਬਾਂਹ ਚ ਲਕੋਈ ਰੱਖ ਲਈ।
ਤੇਰੇ ਅੱਗੇ ਦਿਲ ਲਖਵਿੰਦਰਾ ਮੈਂ ਹਾਰਿਆ, ਗਿੱਧੇ ਵਿੱਚ ਨੱਚਦੀ ਤੇ ਫੁੱਲ ਕੀ ਤੂੰ ਮਾਰਿਆ ਵੇ। ਤੇਰੇ ਅੱਗੇ ਦਿਲ ਲਖਵਿੰਦਰਾ ਮੈਂ ਹਾਰਿਆ। ਗੱਲ ਬਣ ਗਈ ਆ ਜਿਹੜੀ ਤੂੰ ਬਣਾਉਣ ਨੂੰ ਫਿਰੇ ਵੇ, ਤੂੰ ਮੋਰਨੀ ਜੱਟੀ ਨਾ ਪੇਚਾ, ਵੇ ਤੂੰ ਮੋਰਨੀ ਜੱਟੀ ਨਾ ਪੇਚਾ ਪਾਉਣ ਨੂੰ ਫਿਰੇ, ਬਾਹੋਂ ਫੜ ਕੇ ਤੂੰ ਕਿਤੇ ਚ ਨਚਾਉਣ ਨੂੰ ਫਿਰੇ।
ਓਏ ਆ ਲੈ ਚੱਕ ਸੋਹਣੀਏ, ਜੇ ਤੈਨੂੰ ਦਿਲ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਦੀਵਾਲੀ ਮੇਲਾ ਦੋ ਹਜ਼ਾਰ ਪੱਚੀ, ਅੱਜ ਸੁਰਜੀਤ ਭੁੱਲਰ ਤੇ ਜੰਨਤ ਕੌਰ ਨੇ ਰੌਣਕਾਂ ਲਾਈਆਂ ਹੋਈਆਂ ਨੇ। ਆ, ਪ੍ਰੋਗਰਾਮ ਪੂਰਾ ਭਖਿਆ ਹੋਇਆ ਔਰ ਅ, ਪਰਿਵਾਰਾਂ ਦੇ ਨਾਲ ਲੋਕੀ ਆਏ ਹੋਏ ਨੇ ਔਰ ਜਿਸ ਨੂੰ ਵੀ ਅਸੀਂ ਮਿਲਦੇ ਹਾਂ, ਖਾਣ ਪੀਣ ਦਾ ਬਹੁਤ ਵਧੀਆ ਪ੍ਰੋਗਰਾਮ ਹੈ ਇੱਥੇ। ਔਰ ਕਹੀਏ ਕਿ ਸਾਡਾ ਆਪਣਾ ਪੰਜਾਬੀਆਂ ਦਾ ਇੱਕ ਏਰੀਆ ਹੈ ਬਲੈਕ ਟਾਊਨ, ਸਟੈਨਹੋਪ, ਗਲੈਨਵੁੱਡ, ਇਸ ਦੇ ਵਿਚਾਲੇ ਪ੍ਰੋਗਰਾਮ ਹੋਣਾ ਆਪਣੇ ਆਪ ਦੇ ਵਿੱਚ ਹੀ ਇੱਕ ਇਵੈਂਟ ਹੋ ਜਾਂਦਾ ਹੈ, ਆਪਣੇ ਆਪ 'ਚ ਹੀ ਇੱਕ ਸੈਲੀਬ੍ਰੇਸ਼ਨ ਹੋ ਜਾਂਦਾ, ਫੈਸਟੀਵਲ ਹੋ ਜਾਂਦਾ। ਸੋ ਅਮ, ਸਭ ਨੂੰ ਬੜੀ ਖੁਸ਼ੀ ਹੈ, ਸਭ ਨੂੰ ਬੜਾ ਚਾਅ ਹੈ ਔਰ ਮੈਂ ਆਰਗੇਨਾਈਜ਼ਰਸ ਨੂੰ, ਗਿੱਲ ਪ੍ਰੋਡਕਸ਼ਨ ਔਰ ਗਿੱਲ ਟਰਾਂਸਪੋਰਟ ਦੀ ਟੀਮ ਨੂੰ ਵਧਾਈ ਦਿੰਦਾ ਕਿ ਇੰਨਾ ਸੋਹਣਾ ਪ੍ਰੋਗਰਾਮ ਇਹਨਾਂ ਨੇ ਇਹ ਸਿਰਜਿਆ ਔਰ ਪ੍ਰਮਾਤਮਾ ਇਹਨਾਂ ਨੂੰ ਅ, ਤੇ ਹੋਰ ਤਰੱਕੀਆਂ ਦੇਵੇ ਤੇ ਇਹ ਇਹੋ ਜਿਹੇ ਪ੍ਰੋਗਰਾਮ ਲਿਆਉਂਦੇ ਰਹਿਣ। Thank you.
ਸਤਿ ਸ਼੍ਰੀ ਅਕਾਲ ਜੀ ਸਾਰੀ ਸਿਡਨੀ ਵਾਲਿਆਂ ਨੂੰ। ਅਸੀਂ ਬਹੁਤ ਹੀ ਖੁਸ਼ ਨਸੀਬ ਹਾਂ ਕਿ ਇਹ ਮੇਲਾ ਗਿੱਲ ਟਰਾਂਸਪੋਰਟ ਦੇ ਹਿੱਸੇ ਆਇਆ। ਸਾਨੂੰ ਇੰਨੀ ਜ਼ਿਆਦਾ ਉਮੀਦ ਨਹੀਂ ਸੀ ਸਾਨੂੰ ਲੋਕਾਂ ਦਾ ਇੰਨਾ ਭਰਵਾਂ ਪਿਆਰ ਮਿਲੂਗਾ। ਅਸੀਂ ਬਹੁਤ ਹੀ ਖੁਸ਼ ਨਸੀਬ ਆ, ਇੰਨਾ ਲੋਕਾਂ ਨੇ ਸਾਨੂੰ ਪਿਆਰ ਦਿੱਤਾ। ਬਹੁਤ ਹੱਦ ਤੋਂ ਵੱਧ ਲੋਕ ਆਏ, ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ। ਇੱਦਾਂ ਹੀ ਧੰਨਵਾਦ ਆ ਜੀ।
ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਫੋਕ ਤੇ ਵਿਰਸੇ ਨੂੰ ਸਾਂਭ ਕੇ ਰੱਖਣਾ ਜਿਨ੍ਹਾਂ ਵੇਖਿਆ ਖਾਬ, ਸਾਡੀ ਟੀਮ ਦਾ ਨਾਂ ਹੈ ਜੀ ਰੰਗਲਾ ਪੰਜਾਬ। ਅੱਜ ਮੁੰਡਿਆਂ ਨੇ ਸੁਰਜੀਤ ਭਾਜੀ ਨਾਲ ਭੰਗੜਾ ਪਾ ਕੇ ਪੂਰੀ ਸਟੇਜ ਨੂੰ ਸੁਰਜੀਤ ਕਰਤਾ। ਮੈਂ ਤਾਂ ਭਾਈ ਨੂੰ ਅੱਗੇ ਕਹਿੰਦਾ ਹੁੰਦਾ ਵੀਰ ਜੀ ਕਿ ਪਤਾ ਨਹੀਂ ਇੰਨੀ ਸੋਹਣੀ ਜ਼ਿੰਦਗੀ ਤੁਸੀਂ ਕਿਵੇਂ ਜੀਂਦੇ ਹੋ, ਐਡੀ ਪਿਆਰੀ ਤੁਹਾਡੀ ਆਵਾਜ਼ ਹੈ, ਪਤਾ ਨਹੀਂ ਕਿਹੜਾ ਅੰਮ੍ਰਿਤ ਪੀਂਦੇ ਹੋ। ਭਾਜੀ ਦੀ ਫਿਟਨੈਸ, ਭਾਜੀ ਦੀ ਆਵਾਜ਼ ਬਚਪਨ ਤੋਂ ਲੈ ਕੇ ਸੁਣਦੇ ਆ ਰਹੇ ਹਾਂ, ਬਸ same as it is. ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਸਿਡਨੀ ਵਾਲਿਆਂ ਨੂੰ, ਨਾਲੇ ਕੰਗ੍ਰੈਚੁਲੇਸ਼ਨ ਕਰਨਾ ਚਾਹੁੰਦਾ ਵੀ ਅੱਜ ਦੇ ਪ੍ਰੋਗਰਾਮ 'ਚ ਇੱਕ ਵੀ ਕੁਰਸੀ ਖਾਲੀ ਨਹੀਂ ਵੇਖੀ ਗਈ। ਸੋ ਪਲੀਜ਼ ਅੱਗੇ ਤੋਂ ਵੀ ਜਿਵੇਂ ਕੋਈ ਸਾਡੇ ਸਿੰਗਰ ਉੱਥੋਂ ਸਪੈਸ਼ਲ ਇੰਡੀਆ ਤੋਂ ਚੱਲ ਕੇ ਇੱਥੇ ਆਉਂਦੇ ਆ ਤੇ ਤੁਸੀਂ ਪਲੀਜ਼ ਇੰਝ ਹੀ ਭਰਵਾਂ ਹੰਗਾਰਾ ਹੰਗਾਰਾ ਦਿਆ ਕਰੋ ਜੀ। Thank you, ਧੰਨਵਾਦ।
ਹੂੰ ਗੱਲ ਹੁੰਦਿਆਂ ਸ਼ੁਰੂ ਡਿਮਾਂਡ ਹੁੰਦੀ, ਰਾਤਾਂ ਦੀ ਨੀਂਦ ਹਰਾਮ ਹੁੰਦੀ, ਅੱਗੇ ਲੈ ਤੂੰ ਸੋਚ ਵਿਚਾਰ, ਪੈਸਾ ਹੈ ਤੇ ਕਰ ਲੈ ਪਿਆਰ, ਨਹੀਂ ਤੇ ਕੱਲਾ ਹੀ ਮੌਜਾਂ ਮਾਰ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਅਨਮੋਲ ਸਾਮਾ। ਸੋ ਅੱਜ ਸ਼ੋਅ ਸੀਗਾ ਇੱਥੇ ਸਾਡਾ ਭੁੱਲਰ ਜੀ ਦਾ ਔਰ ਨਾਲ ਮੈਂ ਵੀ ਗਾਇਆ। ਸੋ ਬੜਾ ਹੀ ਲੋਕਾਂ ਨੇ ਪਿਆਰ ਦਿੱਤਾ, ਬੜਾ ਐਪਰੀਸ਼ੀਏਸ਼ਨ ਕੀਤੀ ਲੋਕਾਂ ਨੇ। ਸੋ thank you ਤੁਹਾਡਾ ਸਾਰਿਆਂ ਦਾ ਦਿਲੋਂ। ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਰਹਿਣ। Thank you ਜੀ, ਦਿਲੋਂ thank you ਜੀ।
ਮੈਂ ਕਹਿਣਾ ਚਾਹਾਂਗਾ, ਜਦੋਂ ਬਚਪਨ ਦੇ ਵਿੱਚ ਅਸੀਂ ਇੰਡੀਆ 'ਚ ਜੰਮੇ ਪਲੇ, ਪੰਜਾਬ ਦੇ ਵਿੱਚ, ਔਰ ਬੜਾ ਵਧੀਆ ਮੇਲੇ ਹੁੰਦੇ ਸੀ। ਇੱਥੇ ਆ ਗਏ ਅਠਾਰਾਂ ਉੱਨੀ ਸਾਲ ਪਹਿਲਾਂ ਆਸਟ੍ਰੇਲੀਆ ਦੇ ਵਿੱਚ, ਇੰਨਾ ਵਧੀਆ ਕਲਚਰ ਨੂੰ ਆਪਣੇ ਨੂੰ ਮਿਸ ਕਰਦੇ ਸੀਗੇ ਅਤੇ ਪਰ ਹੁਣ ਇੰਨਾ ਵਧੀਆ ਉਪਰਾਲਾ ਕਰਿਆ ਆਪਣੇ ਪੰਜਾਬੀਆਂ ਨੇ ਆਪਣੀ ਅਗਲੀ ਪੀੜ੍ਹੀ ਲਈ ਅਤੇ ਇੱਥੇ ਹੀ ਮੇਲੇ ਹੋਣ ਲੱਗ ਗਏ ਆ। ਸਾਨੂੰ ਕਦੇ ਦੀਵਾਲੀ ਮਿਸ ਨਹੀਂ ਹੁੰਦੀ, ਕਦੇ ਹੋਲੀ ਮਿਸ ਨਹੀਂ ਹੁੰਦੀ, ਗੁਰੂ ਸਾਹਿਬ ਦੇ ਜਨਮ ਦਿਹਾੜੇ ਮਿਸ ਨਹੀਂ ਹੁੰਦੇ, ਬੜੇ ਧੂਮਧਾਮ ਨਾਲ ਮਨਾਉਂਦੇ ਹਾਂ। ਮੈਨੂੰ ਦੋ ਤਿੰਨ ਵਾਰ ਕੈਨੇਡਾ ਜਾਣ ਦਾ ਮੌਕਾ ਮਿਲਿਆ, ਉੱਥੇ ਜਾ ਕੇ ਮੈਂ ਦੇਖਿਆ ਬਹੁਤ ਵਧੀਆ ਕਲਚਰ ਹੈ ਅਤੇ ਇਨਫੈਕਟ ਮੇਰੇ ਬੱਚਿਆਂ ਨੂੰ ਵੀ ਬਹੁਤ ਫਰਕ ਪਿਆ ਸੀ ਉੱਥੇ, ਪਰ ਮੈਨੂੰ ਬਹੁਤ ਖੁਸ਼ੀ ਹੈ ਅਸੀਂ ਆਸਟ੍ਰੇਲੀਆ ਦੇ ਵਿੱਚ ਬ ਆਲਮੋਸਟ ਐਵਰੀ ਮੰਥ ਵਨ ਇੱਕ ਨਾ ਅੱਧਾ ਕਮਿਊਨਿਟੀ ਸੈਂਟਰ ਕਮਿਊਨਿਟੀ ਸੈਂਟਰ ਦੇ ਵਿੱਚ ਕਮਿਊਨਿਟੀ ਪ੍ਰੋਗਰਾਮ ਹੁੰਦਾ ਹੈ ਅਤੇ ਬਹੁਤ ਬਹੁਤ ਧੰਨਵਾਦ ਹੈ ਮੈਂ ਆਪਣੀ ਕਮਿਊਨਿਟੀ ਦਾ ਅਤੇ ਮੋਹਤਬਰ ਬੰਦਿਆਂ ਦਾ ਜਿਹੜੇ ਇਹ ਉਪਰਾਲਾ ਕਰਦੇ ਹੈ ਅਤੇ ਆਪਣੇ ਸਿੰਗਰ ਭਾਈ ਸਾਹਿਬ ਸਾਨੂੰ ਜਦੋਂ ਆਉਂਦੇ ਆ ਇੱਥੋਂ ਆਪਣੇ ਕਲਚਰ ਨੂੰ ਪ੍ਰਮੋਟ ਕਰਦੇ ਆ ਇੱਥੇ, ਸਾਨੂੰ ਕਦੇ ਮਹਿਸੂਸ ਨਹੀਂ ਹੁੰਦਾ ਅਸੀਂ ਹੁਣ ਆਪਣੀ ਧਰਤੀ ਤੋਂ ਦੂਰ ਬੈਠੇ ਹਾਂ, ਆਪਣਾ ਹੀ ਲੱਗਦਾ ਪਰ ਪੰਜਾਬ ਤਾਂ ਪੰਜਾਬ ਹੀ ਹੈ, ਫਿਰ ਵੀ ਅਸੀਂ ਜਾਣਾ ਚਾਹੁੰਦੇ ਹਾਂ ਕਦੇ ਨਾ ਕਦੇ, ਪਰ ਹੁਣ ਇੱਦਾਂ ਮਹਿਸੂਸ ਨਹੀਂ ਹੁੰਦਾ ਹਜੇ, ਸਾਨੂੰ ਸਾਰਾ ਕੁਛ ਇੱਥੇ ਹੀ ਮਿਲ ਜਾਂਦਾ ਵਾ ਅਤੇ ਅਸੀਂ ਬਹੁਤ ਇੰਜੋਏ ਕਰਦੇ ਹਾਂ। ਧੰਨਵਾਦ ਜੀ, thank.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਸੱਜਣ ਇੱਥੇ ਪਹੁੰਚੇ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਮੈਂ ਇਹ ਸਮਝਦਾ ਹਾਂ ਵੀ ਜੇ ਸੱਜਣ ਨਹੀਂ ਆਉਂਦੇ ਜਾਂ ਸਰੋਤੇ ਇੱਥੇ ਨਹੀਂ ਪਹੁੰਚਦੇ, ਵੀ ਜਿਹੜੀਆਂ ਵੀ ਕੁਰਸੀਆਂ ਲੱਗੀਆਂ ਜਾਂ ਐਡਾ ਵੱਡਾ ਔਰਗੇਨਾਈਜ਼ ਕੀਤਾ ਤੇ ਉਹਨਾਂ ਦਾ ਕੋਈ ਫਾਇਦਾ ਨਹੀਂ ਆ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇਸ ਮੇਲੇ ਵਿੱਚ ਪਹੁੰਚੇ ਤੇ ਹਾਜ਼ਰੀਆਂ ਲਵਾਈਆਂ, ਤੇ ਅਸੀਂ ਆਸ ਕਰਦੇ ਹਾਂ ਇਹ ਮੇਲਾ ਤੁਸੀਂ ਬਹੁਤ ਵਧੀਆ ਇੰਜੋਏ ਕਰੋਗੇ। ਧੰਨਵਾਦ।
ਦੀਵਾਲੀ ਦੀ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਅੱਜ ਦੀਵਾਲੀ ਮੇਲੇ ਦੇ ਉੱਤੇ ਕਿਆ ਰੌਣਕਾਂ ਲੱਗੀਆਂ ਤੇ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਵਾਂਗੇ ਤੇ ਬੈਸਟ ਵਿਸ਼ੇਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਿਡਨੀ ਅੱਜ ਜੀ ਮੇਲਾ ਹੋਇਆ ਸਾਡੇ ਸੁਰਜੀਤ ਭੁੱਲਰ ਜੀ, ਬੜੇ ਜਿਹੜੇ ਮਾਣਯੋਗ ਸਾਡੇ ਸਿੰਗਰ ਨੇ, ਬੜੇ ਫੇਮਸ ਸਿੰਗਰ ਨੇ, ਪੰਜਾਬ ਤੋਂ ਆਏ ਨੇ ਅਤੇ ਮੇਲਾ ਬਹੁਤ ਵਧੀਆ, ਸਾਰਾ ਕੁਛ ਵੈਲ ਔਰਗਨਾਈਜ਼ ਸੀ ਅਤੇ ਹੋਰ ਅਗਾਂਹ ਵੀ ਇੱਦਾਂ ਕਰਾਉਂਦੇ ਰਹਾਂਗੇ ਮੇਲੇ ਅਤੇ ਬਹੁਤ ਵਧੀਆ ਰਿਹਾ। Thank you ਜੀ।
ਮੇਰੀਆਂ ਸਹੇਲੀਆਂ ਤੇ ਗੱਲਾਂ ਤੇਰੀਆਂ, ਤੇਰੇ ਉੱਤੇ ਸੈਂਡੀ ਹੋ ਗਈ ਨੇ ਬਥੇਰੀਆਂ। ਮੇਰੀਆਂ ਸਹੇਲੀਆਂ ਤੇ ਗੱਲਾਂ ਤੇਰੀਆਂ, ਤੇਰੇ ਉੱਤੇ ਸੈਂਡੀ ਹੋਈ ਨੇ ਬਥੇਰੀਆਂ। ਸੁਣ ਦਿਲ ਜਾਨੀ ਕੋਈ ਹੋਊਗੀ ਜਵਾਨੀ, ਯਾਰੀ ਟੁੱਟ ਜੂ। ਜੱਟ ਲਵਾਏਗਾ ਤਾਂ ਯਾਰੀ ਟੁੱਟ ਜੂ, ਜਿਹੜੀ ਛੇੜੀ ਲਾਏਗਾ ਤਾਂ ਯਾਰੀ ਟੁੱਟ ਜੂ। ਪੱਟਾ ਲਵਾਏਗਾ ਤਾਂ ਯਾਰੀ ਟੁੱਟ ਜੂ, ਜਿਹੜੀ ਛੇੜੀ ਲਾਏਗਾ ਤਾਂ ਯਾਰੀ ਟੁੱਟ ਜੂ। ਹੋ ਕੱਲ ਦਿਲ ਤੇ ਵੀ ਲਾਇਆ ਆਪਾਂ ਮਿੱਠੀਏ ਨੀ ਟਾਈਮ ਤੇ ਖਰਾਬ ਚੱਲਦਾ ਏ। ਤੇ ਗੱਭਰੂ ਦੀ ਜਿਵੇਂ ਬੋਲ ਵਿੱਚ ਜੱਟ ਯੁਵਰਾਜ ਚੱਲਦਾ ਏ। ਤੇਰੇ ਡੈਡੀ ਦਾ ਨਾਮ ਜੱਟ ਚੱਲਦਾ ਨੀ, ਜੱਟਾਂ ਦਾ ਦਿਮਾਗ ਚੱਲਦਾ ਏ। ਉਹ ਜਦੋਂ ਹੁੰਦੇ ਆ ਰੁਪਈਏ ਕੋਲੇ ਘੱਟ ਨਹੀਂ ਤੇ ਪੈਗ ਨਾ ਪਿਆਰ ਚੱਲਦਾ ਏ। ਮੁੰਡੇ ਡਾਂਸ ਆਉਂਦੀ ਨੀ ਪੁੱਤ ਨੂੰ ਕਮਾਉਂਦੀ ਕਾਤੋਂ ਲੋਕਾਂ ਨੂੰ ਕਰਾਉਂਦੀ ਸ਼ੱਕ ਨੀ। ਤੇਰੀ ਅਠਾਰਾਂ ਉੱਨੀ ਏਜ ਦਿਲ ਲਾਉਣ ਦਾ ਕਰੇਜ, ਕਹਿੰਦੀ ਛੱਬੀ ਮੰਗ ਲਿਆ ਕੱਪ ਨੀ। ਐਵੇਂ ਨੰਬਰ ਬਣਾਵਾਂ, ਗੱਡੀ ਮੰਗ ਕੇ ਲਿਆਵਾਂ, ਨਾ ਨਾ ਏਦਾਂ ਦਾ ਮੈਂ ਨਹੀਂ ਜੱਟ ਨੀ। ਉਹ ਬਿੱਟੂ ਜਿਵੇਂ ਦਾ ਬੜਾ ਟੈਨ ਫੀਮ ਚੀਨੀ ਮੁੰਡੇ ਨਾਲ ਰਾਜ ਚੱਲਦਾ ਏ। ਤੇਰਾ ਕਿੱਲਿਆਂ ਦਾ ਟੱਕ ਜੀਟੀ ਰੋਡ ਤੇ ਮਿੰਨੀ ਚ ਸਵਰਾਜ ਚੱਲਦਾ ਏ। ਉਹ ਜਦੋਂ ਹੁੰਦੇ ਆ ਰੁਪਈਏ ਕੋਲੇ ਘੱਟ ਨਹੀਂ ਤੇ ਪੈਗ ਨਾ ਪਿਆਰ ਚੱਲਦਾ ਏ। ਓ ਜੇ ਤਾਂ ਮਜ਼ਾ ਆ ਰਿਹਾ ਫਿਰ ਜ਼ੋਰਦਾਰ ਤਾੜੀ ਮਾਰ ਦਿਓ ਸਾਰੇ ਜਣੇ।
ਤੂੰ ਝੁੰਡਿਆਂ ਮੈਂ ਭੋਲਿਆ ਸ਼ਿਕਾਰੀਆਂ ਕਬੂਤਰੀ ਦੀ ਆਸ ਨਾ ਕਰੀ।
ਨੀ ਭਾਵੇਂ ਬਹਿ ਕੇ ਬਨੇਰੇ ਉੱਤੋਂ ਉੱਡ ਜੀ ਨੀ ਮੁੰਡੇ ਨੂੰ ਨਿਰਾਸ਼ ਨਾ ਕਰੀ।
ਆ ਆਹ ਆਹ।
ਪਿੰਡ ਚਿੱਟਿਆਂ ਵੇ ਭੋਲਿਆ ਸ਼ਿਕਾਰੀਆ, ਕਬੂਤਰੀ ਦੀ ਆਸ ਨਾ ਕਰੀ।
ਨੀ ਭਾਵੇਂ ਬਹਿ ਜੇ ਬਨੇਰੇ ਉੱਤੋਂ ਉੱਡ ਜੀ ਨੇ ਮੁੰਡੇ ਨੂੰ ਨਿਰਾਸ਼ ਨਾ ਕਰੀ।
ਕਹਿੰਦਾ ਆਖਰ ਨੂੰ ਖੇੜਿਆਂ ਤੇ ਵਸਣਾ ਵੇ ਰਾਂਝਿਆਂ ਦਾ ਪਿਆਰ ਭੁੱਲ ਕੇ।
ਨੀ ਕਿਹੜੇ ਕੰਮ ਦਾ ਰਹੂਗਾ ਡੁੱਬ ਜਾਣੀਏ ਨੀ ਗੜਵੀ ਚ ਦੁੱਧ ਡੁੱਲ ਕੇ।
ਵੇ ਤੂੰ ਲੱਗਦਾ ਬਥੇਰੀਆਂ ਦਾ ਪੱਟਿਆ,
ਓਏ ਇੱਕ ਵਾਰੀ ਤੂੰ ਹੀ ਪੱਟ ਲਈ। ਹੋ ਚੰਨ ਵਰਗੇ, ਚੰਨ ਵਰਗੇ, ਨੀ ਚੰਨ ਵਰਗੇ, ਚੰਨ ਵਰਗੇ ਮੁੰਡੇ ਨੂੰ ਜਾਨੇ ਮੇਰੀਏ ਨੀ ਬਾਂਹ ਲਕੋਈ ਰੱਖ ਲਈ। ਚੰਨ ਵਰਗੇ ਮੁੰਡੇ ਨੂੰ ਜਾਨੇ ਮੇਰੀਏ ਨੀ ਬਾਂਹ ਲਕੋਈ ਰੱਖ ਲਈ।
ਤੇਰੇ ਅੱਗੇ ਦਿਲ ਲਖਵਿੰਦਰਾ ਮੈਂ ਹਾਰਿਆ। ਗਿੱਧੇ ਵਿੱਚ ਨੱਚਦੀ ਤੇ ਫੁੱਲ ਕੀ ਤੂੰ ਮਾਰਿਆ ਵੇ, ਤੇਰੇ ਅੱਗੇ ਦਿਲ ਲਖਵਿੰਦਰਾ ਮੈਂ ਹਾਰਿਆ। ਗੱਲ ਬਣ ਗਈ ਆ ਜਿਹੜੀ ਤੂੰ ਬਣਾਉਣ ਨੂੰ ਫਿਰੇ, ਵੇ ਤੂੰ ਮੋਰਨੀ ਜੱਟੀ ਨਾ ਪੇਚਾ, ਵੇ ਤੂੰ ਮੋਰਨੀ ਜੱਟੀ ਨਾ ਪੇਚਾ ਪਾਉਣ ਨੂੰ ਫਿਰੇ, ਬਾਹੋਂ ਫੜ ਕੇ ਤੂੰ ਕਿਤੇ ਚ ਨਚਾਉਣ ਨੂੰ ਫਿਰੇ।
ਓਏ ਆ ਲੈ ਚੱਕ ਸੋਹਣੀਏ ਜੇ ਤੈਨੂੰ ਦਿਲ ਚਾਹੀਦਾ। ਦਰਬਾਰੀ ਮਿੱਤਰਾਂ ਦਾ ਰੰਗ, ਦਰਬਾਰੀ ਮਿੱਤਰਾਂ ਦਾ ਰੰਗ। ਨਦੀ ਦੀ ਹਿੱਕ ਚੀਰਦੀ ਨੂੰ ਮਿੱਤਰਾਂ ਨੂੰ ਰੱਬ ਮੰਨ ਕੇ।
ਸਾਲ ਅਠਾਰਵਾਂ ਪੈਰਾਂ ਚ ਕੋਈ ਖਿੱਚਦਾ ਵੇ ਆ ਗਿਆ ਹਨੇਰੀ ਬਣ ਕੇ।
ਨੀ ਯਾਰਾ ਸੋਹਣੀਏ ਨਦੀ ਦੀ ਹਿੱਕ ਚੀਰਦੀ ਨੂੰ ਮਿੱਤਰਾਂ ਨੂੰ ਰੱਬ ਮੰਨ ਕੇ।
ਹੋ ਰੱਬ ਸੁਪਨੇ ਚ ਕੋਲ ਆ ਕੇ ਬਹਿ ਗਿਆ, ਬਾਕੀ ਦੀ ਗੱਲ ਦੱਸ ਨਾ ਹੋਵੇ।
ਉਹ ਸੱਪ ਚੰਦਰੀ ਜਵਾਨੀ ਵਾਲਾ ਘੋੜੀਏ ਪਟਾਰੀਏ ਚ ਡੱਕ ਨਾ ਹੋਵੇ।
ਇੱਕ ਸੱਜਰੀ ਮਲਾਈ ਜਿਹਾ ਲੱਗਦਾ।
ਉਂਗਲੀ ਚ ਪਾ ਕੇ ਚੱਕ ਲਈ। ਹੋ ਚੰਨ ਵਰਗੇ ਨੀ ਚੰਨ ਵਰਗੇ, ਚੰਨ ਵਰਗੇ ਮੁੰਡੇ ਨੂੰ ਜਾਨੇ ਮੇਰੀਏ ਨੀ ਬਾਂਹ ਚ ਲਕੋਈ ਰੱਖ ਲਈ। ਚੰਨ ਵਰਗੇ ਮੁੰਡੇ ਨੂੰ ਜਾਨੇ ਮੇਰੀਏ ਨੀ ਬਾਂਹ ਚ ਲਕੋਈ ਰੱਖ ਲਈ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.